ਹਾਂਜੀ ਵੀਰ, ਆਪਣੀ ਰਿਪੇਅਰ ਹੋ ਚੁੱਕੀ ਹੈ ਕੰਪਲੀਟ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਆਪਾਂ ਬਾਸਕਟ ਦੀ ਸੈਟਿੰਗ ਕਿੰਨੇ ਤੇ ਕੀਤੀ ਏ, ਤੇ ਆਪਾਂ ਜਿਹੜੀ ਸਰਵਿਸ ਕਰਦੇ ਹਾਂ ਤੇਲ ਦੀ, ਉਹ ਆਪਾਂ ਕਿਹੜਾ ਤੇਲ ਪਾਇਆ ਤੇ ਆਪਾਂ ਕਿੰਨਾ ਨੰਬਰ ਪਾਉਣੇ ਆ, ਕਿਉਂਕਿ ਆਪਣਾ ਜਿਹੜਾ combine ਤੇ turbo engine ਏ, ਤੇ turbo engine ਤੇ ਜੇ ਆਪਣੇ ਸਾਦੇ ਇੰਜਨ ਨੇ ਜਿਵੇਂ 02, ਉਹਨਾਂ ਦੇ ਨਾਲ ਥੋੜ੍ਹਾ ਜਿਹੜਾ ਅਲੱਗ ਆਪਣਾ ਤੇਲ ਪੈਂਦਾ ਹੈ। ਤੇ ਜਾਣੀ ਕਿ ਹੋਰ ਆਪਾਂ ਨੂੰ ਕੋਈ ਬੈਰਿੰਗ ਪੱਟਣ ਦੀ ਜ਼ਰੂਰਤ ਨਹੀਂ ਪਈ, ਤਕਰੀਬਨ ਜਿਹੜੇ ਸਾਰੇ ਬੈਰਿੰਗ ਸਹੀ ਨਿਕਲੇ ਨੇ ਆਪਣੇ, ਕਿਉਂਕਿ ਜਦੋਂ ਆਪਾਂ combine ਧੋ ਕੇ ਖਿਲਾਰਦੇ ਹਾਂ ਉਦੋਂ ਜਿਹੜੇ ਆਪਣੇ, ਕਿਉਂਕਿ ਉਹਨਾਂ ਵਿੱਚ ਪਾਣੀ ਪੈਣ ਕਾਰਨ ਜ਼ਿਆਦਾ ਬੈਰਿੰਗ ਖਰਾਬ ਹੁੰਦੇ ਨੇ, ਆਪਾਂ ਉਦੋਂ ਬਲੋਅਰ ਦੇ ਨਾਲ ਹਵਾ ਮਾਰ ਕੇ, ਵੈਸੇ ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਹਾਂ, ਤੇ ਉਦੋਂ ਹੀ ਆਪਾਂ ਬਲੋਅਰ ਨਾਲ ਹਵਾ ਚੰਗੀ ਤਰ੍ਹਾਂ ਸਾਫ਼ ਕਰਕੇ ਖਿਲਾਰਦੇ ਨੇ। ਤਾਂ ਹੁਣ ਆਪਾਂ ਵਿੱਚੋਂ ਸਾਰਾ ਸਮਾਨ ਕੱਢ ਕੇ ਸੀਪਾਂ, ਬੈੱਡ ਬੁੱਡ ਹੁਣ ਆਪਾਂ ਧੋਂਦੇ ਹਾਂ, ਤੇ ਉਸ ਤੋਂ ਅਗਲੇ ਦਿਨ ਹੀ ਆਪਾਂ ਜਾਣੀ ਕਿ ਫਿਰ ਬੈਰਿੰਗਾਂ ਨੂੰ ਗਰੀਸ ਕਰਨ ਲੱਗ ਪੈਂਦੇ ਹਾਂ। ਤੇ ਇਹਦੇ ਨਾਲ ਜਿਹੜੀ ਆਪਣੇ ਇੱਕ ਤਾਂ ਮਸ਼ੀਨ ਦੇ ਵਿੱਚ ਜੰਗ ਬਹੁਤ ਘੱਟ ਲੱਗਦੀ ਹੈ, ਦੂਜਾ ਬੈਰਿੰਗ ਬਹੁਤ ਘੱਟ ਖਰਾਬ ਹੁੰਦੇ ਨੇ। ਵੈਸੇ ਮਸ਼ੀਨ ਵੀ ਆਪਣੀ ਵਧੀਆ ਰਹਿੰਦੀ ਹੈ, ਜੰਗ ਨਹੀਂ ਲੱਗਦਾ, ਤੇ ਜਿਹਦੇ ਨਾਲ ਆਪਣੀ ਜਿਹੜੀ ਮਸ਼ੀਨ ਆਪਣੀ ਇਹ ਲੰਮਾ ਸਮਾਂ ਚੱਲਦੀ, ਜਲਦੀ ਗਲਦੀ ਨਹੀਂ ਗੀ। ਤੇ ਜਿਹੜੀ ਆਪਾਂ ਜਿਹੜੀ ਬਾਸਕਟ ਦੀ ਸੈਟਿੰਗ ਹੈ, ਆਪਾਂ ਅਗਲੇ ਪਾਸੋਂ ਆਪਾਂ ਇਹਦੇ ਵਿੱਚ ਆਪਾਂ 17 ਦੀ ਜਿਹੜੀ ਚੂੜੀ ਹੈ ਉੱਥੇ ਆਪਾਂ ਸੈੱਟ ਕੀਤੀ ਹੈ, ਯਾਨੀ ਕਿ ਅਗਲੇ ਪਾਸੋਂ ਆਪਾਂ 17 ਤੇ ਕੀਤੀ ਹੈ। ਤੇ ਜਿਹੜੇ ਆਪਣੀ ਪਿਛਲੇ ਪਾਸੋਂ ਹੈ ਬਾਸਕਟ, ਇਹ ਆਪਾਂ ਬਲੇਡ ਤੇ ਕੀਤੀ ਹੈ, ਜਿਹੜਾ ਆਪਣਾ ਸਟੈਪ ਵਾਲਾ ਬਲੇਡ ਹੁੰਦਾ ਉਹਦੇ ਤੇ ਆਪਾਂ ਸੈੱਟ ਕੀਤੀ ਹੈ। ਇਹਦੇ ਨਾਲ ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ, ਉਹਦੇ 'ਚ ਵੀ ਬੱਲੀ ਨਹੀਂ ਆਉਂਦੀ, ਜਾਂ ਰਾਤ ਤੱਕ ਆਪਾਂ ਮਸ਼ੀਨ ਚਲਾਉਂਦੇ ਹਾਂ ਜਦੋਂ ਮਤਲਬ ਥੋੜ੍ਹਾ ਕੁ ਜਿਹੜਾ ਰਾਤ ਤੋਂ 8 ਵਜੇ ਤੋਂ ਬਾਅਦ, ਤਾਂ ਉਹਦੇ ਵਿੱਚ ਵੀ ਜਿਹੜਾ ਬੱਲੀ ਦੇ ਵਿੱਚ ਫਿਰ ਦਾਣਾ ਨਹੀਂ ਆਉਂਦਾ। ਜੇ ਆਪਾਂ ਪਿੱਛੋਂ ਥੋੜ੍ਹੀ ਖੁੱਲ੍ਹੀ ਕਰਦੇ ਹਾਂ ਤਾਂ ਉਹਦੇ ਨਾਲ ਜਿਹੜਾ ਫਿਰ ਬੱਲੀ ਦੇ ਵਿੱਚ ਦਾਣਾ ਆਉਣ ਦੀ ਸਮੱਸਿਆ ਆਉਂਦੀ ਹੈ। ਇਹਦੇ ਨਾਲ ਜਿਹੜਾ ਆਪਣਾ ਸਫਾਈ ਵੀ ਵਧੀਆ ਆਉਂਦੀ ਹੈ, ਕੋਈ ਟੋਟਾ ਨਹੀਂ ਆਉਂਦਾ ਤੇ ਜਿਹੜਾ ਆਪਣਾ ਬੱਲੀ ਦੇ ਵਿੱਚ ਦਾਣੇ ਵੀ ਨਹੀਂ ਆਉਂਦੇ। ਇਹ ਆਪਾਂ ਅੱਗੋਂ 17 ਤੇ, ਤੇ ਪਿੱਛੋਂ ਆਪਾਂ ਸਟੈਪ ਵਾਲੇ ਬਲੇਡ ਤੇ ਕੀਤੀ ਬਾਸਕਟ ਦੀ ਸੈਟਿੰਗ। ਬਾਕੀ ਇਹਦੇ ਨਾਲ ਮੱਖੀ 'ਚ ਵੀ ਫਰਕ ਪੈਂਦਾ। ਵੈਸੇ ਮੱਖੀ ਆਉਣ ਦੇ ਹੋਰ ਵੀ ਕਾਰਨ ਹੁੰਦੇ ਨੇ, ਸੀਪਾਂ ਦੀ ਸੈਟਿੰਗ ਤੇ ਹੋਰ ਵੀ ਕਾਰਨ ਹੁੰਦੇ ਨੇ ਮੱਖੀ ਆਉਣ ਦੇ। ਤੇ ਬਾਕੀ ਇਹਦੀ ਜਿਹੜੀ ਆਪਾਂ ਬਾਸਕਟ ਦੀ ਸੈਟਿੰਗ, ਇਹ ਆਪਾਂ ਮਾਲਵਾ ਦੀਆਂ ਰਸ ਬਾਰਾਂ ਲਾਈਆਂ ਨੇ, ਤੇ ਇਹ ਆਪਾਂ 17 ਤੋਂ ਅੱਗੇ ਤੇ ਪਿਛਲੇ ਪਾਸੋਂ ਆਪਾਂ 13 ਦਾ ਸਟੈਪ ਵਾਲੇ ਨਟ ਤੇ ਕੀਤੇ ਨੇ। ਆਪਣੇ ਕਈ ਵੀਰ ਆਪਣੇ 13 10 ਤੇ ਵੀ ਕਰਦੇ ਨੇ, ਅਗਲੇ ਪਾਸੋਂ 13 ਤੇ, ਤੇ ਪਿੱਛੋਂ ਜਿਹੜੀ ਆਪਣੀ 17 ਤੇ 10 ਤੇ ਕਰਦੇ ਨੇ। ਚਲੋ ਆਪੋ ਆਪਣਾ ਤਜਰਬਾ ਹੁੰਦਾ। ਤੇ ਇਹ ਆਪਾਂ 17 ਤੇ, ਤੇ ਆਪਾਂ ਇਹ ਬਲੇਡ ਸਟੈਪ ਵਾਲੇ ਬਲੇਡ ਤੇ ਕਰਤੇ। ਬਾਕੀ ਤੁਸੀਂ ਵੀ ਜ਼ਰੂਰ ਦੱਸਿਆ ਜੀ ਵੀ ਤੁਸੀਂ ਜਿਹੜੀ ਇਹ ਬਾਸਕਟ ਦੀ ਸੈਟਿੰਗ ਕਿੰਨੇ ਤੇ ਕਰਦੇ ਜੇ।
ਤੇ ਜਿਹੜਾ ਆਪਾਂ ਇਹਦੀ ਸਰਵਿਸ ਏ, ਤੇਲ ਆਪਾਂ ਸਰਵੋ ਤੇਲ ਦੀ ਆਪਾਂ ਸਰਵਿਸ ਕਰਦੇ ਹਾਂ। ਇਹ ਆਪਣਾ turbo engine ਆ, ਇਸ 'ਤੇ ਲੱਗਾ ਹੋਇਆ। ਤੇ ਜਿਹੜਾ ਆਪਣਾ ਤੇਲ ਏ, ਇਹ ਆਪਾਂ 1540 ਪਾਉਣੇ ਆ, ਕਿਉਂਕਿ turbo engine ਦੇ ਵਿੱਚ ਜਿਹੜਾ ਤੇਲ 1540 ਹੀ ਪੈਂਦਾ। ਜਿਹੜੇ ਆਪਣੇ 02 ਇੰਜਨ ਨੇ, ਸਾਦੇ ਇੰਜਨ ਨੇ, ਜਿਹੜੇ ਆਪਣੇ 11 12 ਤੋਂ ਪਹਿਲਾਂ ਪਹਿਲਾਂ ਆਏ ਨੇ, ਵੈਸੇ 13 ਮਾਡਲ ਤੱਕ ਵੀ ਜਿਹੜੇ 02 ਇੰਜਨ ਆਏ ਹੋਏ ਨੇ ਕਿਸੇ ਕਿਸੇ ਮਸ਼ੀਨ ਦੇ ਵਿੱਚ, ਪੇਟੀ ਦੇ ਵਿੱਚ, ਤਾਂ ਉਹਦੇ ਵਿੱਚ ਆਪਾਂ 20 40 ਪਾਉਣੇ ਆ। ਤੇ ਜਿਹੜੇ ਆਪਣੇ turbo engine ਨੇ, ਇਹਨਾਂ ਵਿੱਚ ਆਪਾਂ 1540 ਤੇਲ ਪੈਂਦਾ। ਜਿਵੇਂ ਹੁਣ ਲਾਲ ਹਿੰਨੂ ਆ ਗਈ, ਇਹਨਾਂ ਵਿੱਚ ਜਿਹੜੇ 1540 ਹੀ ਤੇਲ ਪੈਂਦਾ। ਤੇ ਜਿਹੜੇ ਆਪਣੇ ਪਹਿਲੇ ਇੰਜਨ ਨੇ 02 ਦੇ ਵਿੱਚ ਆਪਾਂ ਇਹ 20 40 ਤੇਲ ਪੈਂਦਾ। ਤੇ ਜਿਹੜਾ ਵੀ ਤੇਲ ਤੁਸੀਂ ਪਾਉਣੇ ਹੋ, ਸਟਾਰਟਿੰਗ ਦੇ ਲੈ ਕੇ ਜਦੋਂ ਸ਼ੁਰੂ ਕਰਦੇ ਹੋ, ਉਦੋਂ ਇੱਕੋ ਕੰਪਨੀ ਦਾ ਹੀ ਪਾਇਆ ਕਰੋ। ਤੇ ਤੇਲ ਦੇ ਵਿੱਚ ਵੀ ਆਪਣੇ ਜਿਹੜੇ ਵੱਖ-ਵੱਖ ਗ੍ਰੇਡ ਹੁੰਦੇ ਨੇ, ਜਿਵੇਂ CF ਆਉਂਦਾ, CI ਆਉਂਦਾ, ਤੇ ਇਹਨਾਂ ਦੇ ਵਿੱਚ ਵੀ ਜਿਹੜਾ ਗ੍ਰੇਡ ਆਪਾਂ ਜੇਕਰ ਵਧੀਆ ਮੰਨੀਏ ਤਾਂ ਜਿਹੜਾ CI grade ਵਧੀਆ, ਤੇ CI ਆਪਣਾ ਗ੍ਰੇਡ ਤੇਲ ਪਾਇਆ ਕਰੋ। ਇਹ ਜਿਵੇਂ ਤੁਸੀਂ ਦੇਖ ਰਹੇ ਹੋ, CI grade ਤੇਲ ਵਧੀਆ, ਜਿਹੜਾ CF ਥੋੜ੍ਹਾ ਕੁ ਹਲਕਾ ਹੁੰਦਾ, ਬਾਕੀ CI grade ਬਹੁਤ ਵਧੀਆ ਤੇਲ ਜਾਣੀ ਕਿ ਇੰਜਣ ਦੇ ਵਾਸਤੇ ਮੰਨਿਆ ਜਾਂਦਾ। ਤੇ ਇਹ ਆਪਾਂ ਜਿਹੜਾ 3800 ਦਾ ਆਪਾਂ ਨੂੰ ਜਿਹੜਾ ਇਹ 15 ਲੀਟਰ ਤੇਲ ਪਿਆ ਹੈ, 15 ਲੀਟਰ 3800 ਦਾ ਸਰਵੋ ਕੰਪਨੀ ਦਾ ਓਰੀਜਨਲ ਤੇਲ ਹੈ। ਤੇ ਜਦੋਂ ਵੀ ਤੇਲ ਲੈਣਾ, ਪੱਕੇ ਬਿੱਲ 'ਤੇ ਲਿਆ ਕਰੋ, ਕਿਉਂਕਿ ਇਹਨਾਂ ਦੇ ਵਿੱਚ ਵੀ ਜਿਹੜੇ ਡੁਪਲੀਕੇਟ, ਜਿਹੜੇ ਮਾੜੇ ਤੇਲ ਵੀ ਆਉਂਦੇ ਨੇ ਕੰਪਨੀਆਂ ਦੇ ਨਾਲ, ਕਿਉਂਕਿ ਹਰ ਇੱਕ ਚੀਜ਼, ਜਿਹੜੀ ਵੀ ਚੀਜ਼ ਓਰੀਜਨਲ ਹੈਗੀ ਹੈ, ਉਹਦੇ ਨਾਲ ਇੱਕ ਆਪਾਂ ਡੁਪਲੀਕੇਟ ਜਾਂ ਮਾਰਕੀਟ ਦੇ ਵਿੱਚ ਜ਼ਰੂਰ ਹੁੰਦੀ ਹੈ। ਜਦੋਂ ਵੀ ਤੇਲ ਲੈਣਾ, ਕਿਉਂਕਿ ਜਿਹੜਾ ਤੇਲ ਮੇਨ ਇੰਜਣ ਦਾ ਇੱਕ ਆਪਾਂ ਕਹਿ ਸਕਦੇ ਹਾਂ ਬਹੁਤ ਜ਼ਰੂਰੀ, ਵਧੀਆ ਤੇਲ ਪਾਉਣਾ। ਮਾੜਾ ਤੇਲ ਵੀ ਇੰਜਣ ਨੂੰ ਲੈ ਕੇ ਬਹਿ ਜਾਂਦਾ। ਤੇ ਇਹ ਆਪਾਂ 1540 3800 ਦਾ ਪਿਆ ਏ ਆਪਾਂ ਨੂੰ, ਤੇ ਇਹ ਆਪਾਂ ਸਰਵੋ ਕੰਪਨੀ ਦਾ ਪਾਉਣੇ ਆ। ਬਾਕੀ ਜਿਹੜੀ ਵੀ ਤੁਸੀਂ ਕੰਪਨੀ ਦਾ ਪਾਉਣੇ ਹੋ, ਗੁਲਫ ਦਾ ਪਾਉਂਦੇ ਹੋ, ਜਿਹੜੀ ਵੀ ਤੁਸੀਂ ਕੰਪਨੀ ਦਾ ਪਾਉਂਦੇ, ਬਾਕੀ ਇੱਕੋ ਕੰਪਨੀ ਦਾ ਤੇਲ ਜਦੋਂ ਵੀ ਪਾਉਣਾ ਹੋਵੇ ਇੱਕੋ ਕੰਪਨੀ ਦਾ ਪਾਇਆ ਕਰੋ। ਤੇ ਵੀ ਚੇਂਜ ਆਪਾਂ ਨੂੰ ਜਿਹੜੇ ਬਦਲ ਬਦਲ ਕੇ ਨਹੀਂ ਪਾਉਣੇ ਚਾਹੀਦੇ, ਤੇ ਪਾਓ ਆਪਣਾ CI grade. ਤੇ ਬਾਕੀ ਆਪਾਂ ਇੱਕ ਸਲੀਪ ਚੇਂਜ ਕੀਤੀ ਹੈ ਥ੍ਰੈਸ਼ਰ ਦੀ, ਕਿਉਂਕਿ ਇਹਦੇ ਵਿੱਚ ਕਾਟਰ ਢਿੱਲੀ ਹੋਣ ਦੇ ਕਾਰਨ ਜਿਹੜਾ ਆਪਣਾ ਚੈੱਕ ਨਾਲ ਜ਼ਿਆਦਾ ਢਿੱਲੇ ਹੋਣ ਦੀ ਸਮੱਸਿਆ ਆਉਂਦੀ ਸੀ, ਤੇ ਉਹਦਾ ਜਿਹੜਾ ਬੋਰ ਖੁੱਲ੍ਹਾ ਹੋ ਚੁੱਕਿਆ ਸੀ। ਤੇ ਬਾਕੀ ਜਿਹੜੀ ਆਪਣੀ ਕਲੱਚ ਪਲੇਟ ਤਕਰੀਬਨ 3-4 ਸੀਜ਼ਨ ਤੋਂ ਚੱਲ ਰਹੀ ਹੈ, ਫਾਰਮਰ ਪ੍ਰਾਈਡ ਕੰਪਨੀ ਦੀ ਆਪਾਂ ਪਾਈ ਸੀ। ਤੇ ਕਿਉਂਕਿ ਜਿਹੜੀ ਕਲੱਚ ਪਲੇਟ ਵੀ ਉਦੋਂ ਜ਼ਿਆਦਾ ਮਰਦੀ ਜਦੋਂ ਆਪਣੀ ਸੈਟਿੰਗ ਸਹੀ ਨਹੀਂ ਕਰਦੇ, ਤੇ ਆਪਾਂ ਜਿਹੜੀ ਫਿੰਗਰਾਂ ਦੀ ਸੈਟਿੰਗ ਇਹ 1.75 ਇੰਚ 'ਤੇ ਕਰਦੇ ਹਾਂ, 1.75 ਇੰਚ 'ਤੇ ਜਿਹੜੀ ਫਿੰਗਰਾਂ ਸੈਟਿੰਗ ਕਰਦੇ ਹਾਂ ਆਪਾਂ, ਤੇ ਬਹੁਤ ਵਧੀਆ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਜਿਹੜੀ combine ਆਪਣਾ ਫੁੱਲ ਜ਼ੋਰ ਲਾਉਂਦੀ ਏ, ਤੇ ਨਾ ਹੀ ਆਪਣੀ ਕੋਈ ਮਸ਼ੀਨ ਧੜਕਦੀ ਏ। ਤੇ ਬਾਕੀ ਸੈਟਿੰਗ ਹੋਣੀ ਕਲੱਚ ਪਲੇਟ ਦੀ ਜ਼ਿਆਦਾ ਜ਼ਰੂਰੀ ਹੈ। ਜੇਕਰ ਸੈਟਿੰਗ ਸਹੀ ਹੈ ਤਾਂ ਜਿਹੜੀ ਕਲੱਚ ਪਲੇਟ ਆਪਣੀ ਜਲਦੀ ਮਰਦੀ ਨਹੀਂ ਗੀ। ਤੇ ਆਪਾਂ 13 ਦੀ ਜਿਹੜੀ ਆਪਾਂ ਪੁਲੀ ਪਾਉਣੇ ਆ ਕਣਕ ਦੇ ਸੀਜ਼ਨ ਦੇ ਵਿੱਚ, ਤੇ ਬਾਕੀ ਜਿਹੜਾ ਵੀ ਆਪਾਂ ਬਾਸਕਟ ਦੀ ਸੈਟਿੰਗ ਕਰਨੀ ਹੈ, ਤੁਸੀਂ ਆਪੋ ਆਪਣੇ ਤਰੀਕੇ ਨਾਲ ਜ਼ਰੂਰ ਕਮੈਂਟ 'ਚ ਦੱਸਿਓ ਵੀ ਤੁਸੀਂ ਕਿੰਨੇ ਤੇ ਕਰਦੇ ਹੋ। ਤੇ ਬਾਕੀ ਆਪਾਂ ਸਰਵੋ ਦਾ 1540 ਦੇ ਤੇਲ ਆਪਾਂ ਪਾਇਆ turbo engine ਦੇ ਵਿੱਚ। ਤੇ ਬਾਕੀ ਸਾਦੇ ਦੇ ਵਿੱਚ ਤਾਂ 02 ਦੇ ਵਿੱਚ ਜਿਹੜਾ ਆਪਣਾ 2040 ਚੱਲਦਾ, ਬਾਕੀ ਟਰਬੋ ਦੇ ਵਿੱਚ ਆਪਣਾ 1540 ਹੀ ਪੈਂਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ ਜੀ।